ਗੱਲ ਜੀ, ਆਪਾਂ ਲੱਗੇ ਹਾਂ vlog ਦੀ ਸਟਾਰਟਿੰਗ ਕਰਨ ਤੇ ਬੱਚਾ ਆਪਣਾ ਬਾਹਰ ਹੀ ਫਿਰਦਾ, ਆਇਆ ਨਹੀਂ ਗਾ। ਮੌਸਮ ਵੀ ਥੋੜ੍ਹਾ ਜਿਹਾ ਖਰਾਬ ਹੋ ਗਿਆ, ਛਤਰੀਆਂ ਲੱਗ ਪਈਆਂ ਤੇ ਕੋਠੇ ਦੇ ਉੱਤੇ ਮੈਂ ਖੜ੍ਹਾ। ਬੱਚਾ ਆਪਣਾ ਬਹਿ ਬੂ ਗਿਆ। ਅੱਗੇ ਤਾਂ ਇੰਨੇ ਚਿਰ 'ਚ 5-4 ਮਿੰਟਾਂ ਤੋਂ ਘਰ ਤੇ ਆ ਜਾਂਦਾ ਸੀਗਾ ਤੇ ਹੁਣ ਨਹੀਂ ਆਇਆ ਗਾ। ਤੇ ਜਿਹੜਾ ਡੋਰ ਵਾਲਾ ਕਬੂਤਰ ਉੱਡਿਆ ਸੀਗਾ ਤੇ ਉਹ ਵੀ ਨਹੀਂ, ਉਹ ਤਾਂ ਚੱਲ ਕੋਠੀ 'ਤੇ ਬੈਠੂਗਾ ਕਿਉਂਕਿ ਕੋਠੀ 'ਤੇ ਡਿੱਗਦਾ ਸੀਗਾ। ਤੇ ਮੌਸਮ ਬੜਾ ਘੈਂਟ ਹੋਇਆ। ਓਕੇ ਦੀ ਰਿਪੋਰਟ ਆ, ਮੌਸਮ ਸੁਹਾਨਾ ਬਣਿਆ ਪਿਆ। ਬੱਚਾ ਅਜੇ ਹੈ ਵੀ ਇੱਕ ਹੀ ਇੱਕ, ਉਹਦਾ ਭਰਾ ਅੱਗੇ ਸੀਗਾ ਤੇ ਉਹ ਡਿੱਗਦਾ, ਉਹ ਹੈਗਾ ਮੇਰੇ ਕੋਲੇ, ਉਹ ਡਿੱਗਦਾ ਵਾ ਤੇ ਉਹ ਬੰਦ ਬੁੰਦ ਕਰਕੇ ਜਦੋਂ ਦੂਰੀ ਯਾਰ ਵੇਖਾਂਗੇ ਬਈ ਕੀ ਕਰਦਾ। ਤੇ ਇਹ ਮਾਂ ਦਾ ਸ਼ੇਰ, ਇਹ ਵੀ ਮੈਨੂੰ ਲੱਗਦਾ ਗਵਾਚੂ ਆ, ਕੋਈ ਮੂੰਹ ਸਿਰ ਹੀ ਨਹੀਂ ਗਾ, ਆਇਆ ਨਹੀਂ ਗਾ। ਤੇ ਜੇ ਆਉਂਦਾ ਤੇ ਫਿਰ ਆਪਾਂ ਤੁਹਾਨੂੰ ਦਿਖਾਉਣੇ ਆ, ਜੇ ਬਹਿੰਦਾ ਵੀ ਆ ਤਾਂ। ਮੀਂਹ ਕਾਫੀ ਆ ਗਿਆ, ਪਸ਼ੂ ਬਾਹਰ ਕੱਢਤੇ ਸੀ ਤੇ ਬੱਚੇ ਦੀ ਸੰਭਾਵਨਾ ਹੁਣ ਅੱਜ ਆਉਣ ਦੀ ਹੈ ਨਹੀਂ। ਉਹਦੀ ਨਿਗਾਹ ਮਾਰਦੇ ਆ ਵੀ ਕਿੱਥੇ ਬੈਠਾ ਤੇ ਫਿਰ ਉਹਨੂੰ ਲਾਹ ਕੇ ਲਿਆਵਾਂਗੇ, ਕਿਉਂਕਿ ਮੀਂਹ ਵਾਹਵਾ ਪਈ ਜਾਂਦਾ ਤੇ ਹੁਣ ਉਹ ਉੱਡ ਕੇ ਆਉਣਾ ਨਹੀਂ ਉਹਨੇ। ਸੁਬਾਹ ਤਾਂ ਬੇਸ਼ੱਕ ਆ ਜੇ ਤੇ ਪਰ ਅੱਜ ਨਹੀਂ ਉੱਡਦਾ ਗਾ ਉਹ। ਮੀਂਹ ਤੋਂ ਬਾਅਦ ਝੋਨਾ ਆਪਣਾ ਪੂਰਾ ਓਕੇ ਆ, ਕੋਈ ਆਲੂ ਹੁੰਦੀ ਆ ਚੱਲ ਲੈ ਜਾਂਦੀ ਆ ਇੰਨੇ ਨਾਲ। ਓਕੇ ਆ, ਸਹੀ ਆ, ਵਾਹਿਗੁਰੂ ਦੀ ਮਿਹਰ ਨਾਲ ਸੈੱਟ ਆ। ਛਤਰੀਆਂ ਆਪਣੀਆਂ ਲੱਗੀਆਂ ਪਈਆਂ ਤੇ ਬੱਚੇ ਦਾ ਆਪਣੇ ਦਾ ਕੋਈ ਮੂੰਹ ਸਿਰ ਨਹੀਂ ਬਣਿਆ। ਮੈਂ ਤਾਂ ਸਾਰਾ ਪਿੰਡ ਫਿਰ ਲਿਆ, ਨਾ ਤਾਂ ਬੱਚਾ ਕਿਤੇ ਬੈਠਾ ਦਿਸਿਆ ਤੇ ਜਿੱਥੇ ਬੰਦਿਆਂ ਨੇ ਦੇਖਿਆ ਸੀ ਬਈ ਇੱਥੇ ਜੇ ਬਾਈ ਨੀਵਾਂ ਹੁੰਦਾ ਸੀ ਉੱਥੇ ਵੀ ਦੇਖ ਆਉਂਦਾ, ਤੇ ਨਾ ਹੀ ਉੱਡਿਆ ਉਹ। ਹੁਣ ਕੱਲ੍ਹ ਤੀਕਰ ਤਾਂ ਦੇਖਾਂਗੇ ਤੇ ਨਹੀਂ ਤਾਂ ਫਿਰ ਉਹ ਗਿਆ ਆਇਆ ਹੀ ਆ, ਕਿਉਂਕਿ ਉੱਡਿਆ ਹੀ ਨਹੀਂ ਗਾ। ਹੁਣ ਤਾਂ ਚੱਲ ਬਾਰਿਸ਼ ਵੀ ਬਹੁਤ ਸੀ, ਉਹਨੇ ਹੁਣ ਤਾਂ ਉੱਡਣਾ ਹੀ ਕੀ ਹੈ, ਤੇ ਪਰ ਮੁਸ਼ਕਲ ਹੋ ਗਿਆ। ਬੱਚਾ ਛੱਡ ਤਾਂ ਦਿੱਤਾ, ਫੜੇ ਜੱਬ ਨੂੰ ਹੀ ਗਏ ਆ, ਕਿਉਂਕਿ ਨਾ ਤਾਂ ਉਹ ਦੂਰੀ ਯਾਰ ਉੱਡਿਆ ਤੇ ਨਾ ਹੀ ਉਹਦਾ ਕੋਈ ਮੂੰਹ ਸਿਰ ਬਣਿਆ। ਡੋਰਾਂ ਕਬੂਤਰਾਂ ਨੂੰ ਲਾਈਆਂ ਪਈਆਂ, ਛਤਰੀ ਲਾਈ ਪਈ ਆ। ਬੱਚਾ ਬਹੁਤ ਹੀ ਚੰਗਾ ਸੀ, ਹੱਦੋਂ ਵੱਧ ਚੰਗਾ ਸੀਗਾ। ਵੀ ਜਿਹੜਾ ਬੱਚਾ ਉੱਡ ਖੜੇ ਤਾਂ ਲੱਖ ਉੱਡ ਖੜੇ, ਪਰ ਉੱਡ ਖੜਦਾ ਜੇ ਹੁਣ ਨੂੰ ਉੱਡਣਾ ਹੁੰਦਾ ਤਾਂ ਕਿਸੇ ਪਾਸਿਓਂ। ਤੇ ਬੱਚਾ ਹੱਦੋਂ ਵੱਧ ਚੰਗਾ ਸੀ। ਊਂ ਤਾਂ ਉਹਦਾ ਮਾਂ ਪਿਓ ਹੈਗਾ, ਉਹਦਾ ਭੈਣ ਵੀ ਹੈਗੀ ਇੱਕ, ਪਰ ਇੰਨਾ ਸੀ ਬਈ ਪਹਿਲੇ ਦਿਨ ਛੱਡਿਆ ਸੀ, ਮੇਰੇ ਹਿਸਾਬ ਨਾਲ 2.5-3 ਘੰਟੇ ਉੱਡਿਆ ਤੇ ਉੱਡਿਆ ਵੀ ਬਹੁਤ ਸੋਹਣਾ ਸੀਗਾ। ਤੇ ਰੌਲਾ ਹੁਣ ਜਿਹੜੀ ਗੱਲ ਦਾ ਬਣ ਗਿਆ ਵੀ ਕਿਸੇ ਪਾਸਿਓਂ ਉੱਡਿਆ ਹੀ ਨਹੀਂ ਉਹ। ਕੱਲ੍ਹ ਨਾ ਆਪਣਾ ਬੱਚਾ ਆ ਗਿਆ ਸੀਗਾ, ਆਹ ਬੈਠਾ ਉਰਲੇ ਪਾਸੇ ਮੂਹਰੇ। ਕੱਲ੍ਹ ਸ਼ਾਮ ਨੂੰ ਆ ਕੇ ਵੱਡੀ ਛਤਰੀ 'ਤੇ ਬਹਿ ਗਿਆ ਸੀ। ਮੈਂ ਤਾਂ ਕਿਹਾ ਵੱਡੀ 'ਤੇ ਇਹਨੇ ਬਹਿਣਾ ਨਹੀਂ, ਪਰ ਵੱਡੀ 'ਤੇ ਵਧੀਆ ਸੋਹਣਾ ਬਹਿ ਗਿਆ ਸੀਗਾ।
ਤੇ ਕਬੂਤਰ ਕੱਢੇ ਆ ਦੋ ਤਿੰਨ ਨਵੇਂ, ਜਿਨ੍ਹਾਂ ਦੇ ਖੰਭ ਖੁੰਭ ਪੱਟ ਕੇ ਸੈੱਟ ਕੀਤੇ ਸੀ, ਤੇ ਉਹਨਾਂ ਦੇ ਵਿੱਚੋਂ ਦੋ ਬਹਿ ਗਏ ਛਤਰੀ ਤੇ ਸਿੱਧੇ, ਇੱਕ ਫਿਰਦਾ। ਕੱਲ੍ਹ ਉਹ ਸਿੱਧਾ ਬਹਿ ਗਿਆ ਸੀ, ਅੱਜ ਉਹਨੂੰ ਬਹਾਉਣਾ ਪਊਗਾ। ਤੇ ਬੱਚੇ ਸਾਰੇ ਬਹਾਏ ਪਏ ਤੇ ਉਹ ਬੱਚਾ ਕੱਲ੍ਹ ਆ ਗਿਆ ਸੀ, ਅੱਜ ਆਪਾਂ ਉਡਾਇਆ ਨਹੀਂ, ਅੱਜ ਆਪਾਂ ਉਹਨੂੰ ਸਿੱਧਾ ਬੋਝ ਕੇ ਜੇ ਛਤਰੀ ਤੇ ਬਹਾਤਾ। ਉੱਡ ਗਿਆ। ਅੱਜ ਆਹ ਹੁੰਦਾ, ਉਹ ਹੁੰਦਾ ਮਗਰਲੇ ਪਾਸੇ ਕਬੂਤਰ ਤਾਂ ਚਾਰ ਪੰਜ ਹੋਰ ਵੀ ਫਿਰਦੇ ਆ। ਆਹ ਹੁੰਦਾ ਬੱਚਾ, ਇਹ ਇੱਥੇ ਦਿਖ ਜਾਣਾ, ਉਹ ਆ ਗਿਆ, ਉੱਡ ਗਿਆ ਅੱਜ ਫੇਰ ਇਹ। ਕੁੱਲ ਮਿਲਾ ਕੇ ਇਹ ਚੰਗਾ ਹੀ ਹੋਊਗਾ। ਕਬੂਤਰ ਤਾਂ ਹੋਰ ਵੀ ਫਿਰਦੇ ਆ ਚਾਰ ਪੰਜ, ਪਰ ਇਹ ਬੱਚਾ ਮੈਂ ਹੁਣ ਇਸੇ ਕਰਕੇ ਉਡਾਇਆ ਵੀ ਅੱਜ ਦੇਖਦੇ ਆ ਕੀ ਕਰਦਾ। ਮੋਟਰ ਵੀ ਚਲਾਈ ਆ ਤੇ ਥੋੜ੍ਹੇ ਜਿਹੇ ਮੋਟੇ ਮੋਟੇ ਬੂਟੇ ਜਿਹੇ ਕੱਖ ਵੀ ਕੱਢਣ ਲੱਗ ਗਏ। ਬੱਚਾ ਆਪਣਾ ਆ ਗਿਆ, ਸਿੱਧਾ ਬਹਿ ਗਿਆ, ਬੈਠਾ। ਆ ਬੱਚਾ ਜਿਹੜਾ ਕੱਲ੍ਹ ਆਸੇ ਤੋਰਾ ਫੇਰਾ ਕਰਕੇ ਆਇਆ ਸੀ, ਅੱਜ ਬਹਿ ਗਿਆ ਸਿੱਧਾ, ਭੜਕਾ ਕੇ ਬਹਾ ਲਿਆ। ਕਬੂਤਰ ਤਕਰੀਬਨ ਹੀ ਜਿਹੜੇ ਕੱਲ੍ਹ, ਇੱਕ ਹੀ ਫਿਰਦਾ ਪਾਸੇ ਬਾਹਰ, ਉਹ ਵੱਡਾ ਕਬੂਤਰ ਆ। ਤਕਰੀਬਨ ਹੀ ਜਿਹੜੇ ਕੱਲ੍ਹ ਛੱਡੇ ਸੀਗੇ, ਆ ਟੈਂਟ ਵਾਲਾ ਵੀ, ਤੇ ਤਕਰੀਬਨ ਹੀ ਕਬੂਤਰ ਸਾਰੇ ਹੀ ਬਹਿ ਗਏ ਆ। ਇੱਕ ਆਪਣਾ ਕਬੂਤਰ ਫਿਰਦਾ, ਧੀਰੇ ਗਿਆ, ਮੈਨੂੰ ਲੱਗਦਾ ਚਾਰ ਪੰਜ ਬੱਚੇ ਫਿਰਦੇ ਆ ਇੱਧਰ। ਤੇ ਪਹਿਲਾਂ ਮੈਂ ਆਪਣਾ ਕਬੂਤਰ ਬਹਾਉਂਦਾ ਸੀ, ਕਿਉਂਕਿ ਉਹ ਦੂਜੇ ਦਿਨ ਹੀ ਉੱਡਿਆ, ਅੱਜ ਇੱਕ ਦਿਨ ਡਿੱਗ ਕੇ ਆਇਆ ਸੀਗਾ ਤੇ ਬੰਦ ਪਿਆ ਛੱਡਿਆ ਸੀਗਾ। ਅੱਜ 2-2.5 ਘੰਟੇ ਹੋ ਗਏ ਫਿਰਦੇ ਨੂੰ, ਆ ਜਾਂਦਾ। ਤੇ ਇੱਥੇ ਧੀਰੇ ਕੇ ਵੀ ਫਿਰਦੇ ਆ ਦੋ ਤਿੰਨ, ਸ਼ਾਇਦ ਮੈਨੂੰ ਲੱਗਦਾ ਧੀਰੇ ਕੇ ਹੀ ਆ, ਆਪਣਾ ਤਾਂ ਆ ਜਾਂਦਾ। ਉਹ ਕੋਠੀ ਵੱਲੇ ਹੋ ਗਿਆ, ਇੱਧਰ ਦੀ ਆਊਗਾ। ਤੇ ਧੀਰੇ ਕੇ ਹੀ ਫਿਰਦੇ ਆ, ਲਾਲ ਬਗਲਾਂ ਬੁਗਲਾਂ ਵਾਲੇ ਉਹ ਫਿਰਦੇ, ਬੱਚੇ ਇਹਨਾਂ ਦੇ ਕਾਫੀ ਛੱਡੀ ਫਿਰਦੇ ਆ ਧੀਰੇ ਕੇ ਅੱਜ। ਤੇ ਤਾਂ ਹੀ ਪਹਿਲਾਂ ਮੈਂ ਆਪਣਾ ਕਬੂਤਰ ਬਹਾਉਂਦਾ ਸੀ, ਫਿਰ ਮੈਂ ਹਟ ਗਿਆ। ਮੈਂ ਕਿਹਾ ਅਗਲੇ ਨੇ ਕਹਿਣਾ ਯਾਰ ਕੋਈ ਜਾਣ ਕੇ ਬਹਾਈ ਜਾਂਦਾ। ਇਹ ਕਬੂਤਰ ਆਪਣਾ ਉਹ ਫਿਰਦਾ, ਸ਼ਾਇਦ ਬਹਿ ਜੇ, ਭੜਕਾਈ ਗਿਆ ਪਹਿਲਾਂ ਮੈਂ ਛਤਰੀ। ਆਪਾਂ ਚੱਲੇ ਆਂ ਦੋਦੇ, ਥੋੜ੍ਹਾ ਜਿਹਾ ਕੰਮ ਸੀਗਾ ਤਾਂ ਕਰਕੇ, ਤੇ ਆਪਾਂ ਕੌਣੀ ਪਹੁੰਚਣ ਵਾਲੇ ਹੋ ਗਏ ਆ, ਥੋੜ੍ਹਾ ਜਿਹਾ ਕੰਮ ਸੀਗਾ। ਤੇ ਆਹ ਸੜਕ ਦੇ ਦਰਖਤ ਲੱਗੇ ਕਰਕੇ ਬਹੁਤ ਘੈਂਟ ਲੱਗਦਾ ਕੰਮ। ਬੱਚੇ ਆਪਣੇ ਠੀਕ ਆ, ਉਹ ਵੀ ਦੋਵੇਂ ਠੀਕ ਆ। ਤੇ ਇੱਧਰ ਵੀ ਕੱਢ ਲਏ ਆ, ਆਹ ਕਬੂਤਰੀ ਬੈਠੀ ਆ ਨਾ, ਇਹ ਵੀ ਨੇ ਕੱਢ ਲਏ ਆ, ਤਿੰਨੇ ਜੋੜੀਆਂ ਨੇ ਕੱਢ ਲਏ ਆ ਕੁੱਲ ਮਿਲਾ ਕੇ। ਤੇ ਚੀਨੀ ਵੀ ਕੱਢੀ ਬੈਠੀ, ਉਹ ਵੀ ਦਿਖਾਉਣਾ ਮੈਂ। ਉਹ ਵੀ ਚੀਨੀ ਵੀ ਕੱਢੀ ਬੈਠੀ, ਆਪਾਂ ਨੂੰ ਚੀਨੀ ਦਾ ਹੀ ਬੱਚਿਆਂ ਦਾ ਜ਼ਿਆਦਾ ਹੀ। ਤੇ ਆ ਵੀ ਆਂਡੇ ਲਈ ਬੈਠੀ ਆ। ਇਹਦਾ ਇੱਕ ਬੱਚਾ ਮਰ ਗਿਆ ਸੀਗਾ ਰੱਤੇ ਕਬੂਤਰ ਦਾ ਤੇ ਮੌਜੀ ਖੱਟੀਆਂ ਵਾਲੀ ਕਬੂਤਰੀ ਦਾ।
ਤੇ ਬਾਕੀ ਕੁੱਲ ਮਿਲਾ ਕੇ ਠੀਕ ਆ। ਕੱਲ੍ਹ ਨੂੰ ਖੁੱਡੇ ਸਾਫ਼ ਕਰਾਂਗੇ, ਨਾਲੇ ਕਲੀ ਪਾ ਕੇ ਮਿੱਟੀ ਮੁੱਟੀ ਪਾਵਾਂਗੇ, ਸੈੱਟ ਕਰਦੇ ਆਂ ਕੰਮ ਸਾਰਾ। ਬੱਚੇ ਬਾਹਰ ਬੈਠੇ ਆ, ਕਬੂਤਰ ਵੱਡੇ ਆ, ਬੱਚੇ ਨਹੀਂ ਗੇ, ਸੌਰੀ, ਆ ਬੈਠੇ ਆ, ਆ ਜਾਣਗੇ ਕੋਈ ਨਹੀਂ, ਕਿਉਂਕਿ ਬੰਦ ਕਾਫੀ ਟਾਈਮ ਦੇ ਪਈ ਸੀ। ਮੈਂ ਬੱਚੇ ਗਜਾਉਣ ਵਾਸਤੇ, ਮੈਂ ਕਿਹਾ ਇਹਨਾਂ ਨੂੰ ਸਿੱਧੇ ਹੀ ਕਰ ਲਈਏ, ਮੁੜ ਕੇ ਚੱਲ ਬੱਚੇ ਗਜਾਉਣੇ ਸੌਖੇ ਹੋ ਜਾਣਗੇ। ਤੇ ਇਹ ਫਿਰ ਡਿੱਗ ਪਏ ਅੱਜ, ਅੱਜ ਹੀ ਛੱਡੇ ਸੀ। ਉਹ ਇੱਕ ਚਿੱਟਾ ਜਿਹੜਾ ਉਹ ਕੱਲ੍ਹ ਦਾ ਫਿਰਦਾ, ਹਰੇ ਢਿੱਡ ਵਾਲਾ ਫਿਰਦਾ ਅੱਜ, ਉਹ ਅੱਜ ਛੱਡਿਆ। ਚਲੋ ਠੀਕ ਹੈ ਜੀ, ਆਪਾਂ ਕਰਦੇ ਹਾਂ vlog ਦੀ ਸਮਾਪਤੀ। ਤੇ ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਯਾਰ। ਸਿਸਟਮ ਡਾਊਨ ਹੁੰਦਾ ਜਾਂਦਾ, ਜਿਹੜਾ ਮਾੜਾ ਮੋਟਾ ਵਿਊ ਜੇ ਆਉਂਦੇ ਸੀ ਉਹ ਵੀ ਆਉਣੋਂ ਹਟ ਗਏ। ਤੇ ਮੇਰਾ ਭਰਾ ਜ਼ਰੂਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਸ਼ੇਅਰ ਵੀ ਲਾਜ਼ਮੀ ਕਰਿਆ ਕਰੋ ਵੀਰੇ।